ਦੇ ਚ ਜਿਹੜਾ ਫਲੈਗ ਮਾਰਚ ਕੱਢਿਆ ਜਾ ਰਿਹਾ ਜਿਵੇਂ ਤੁਸੀਂ ਦੇਖਿਆ ਮਾਨਯੋਗ ਡੀਜੀਪੀ ਸਾਹਿਬ ਵੀ ਅੰਮ੍ਰਿਤਸਰ ਵੀ ਮੀਟਿੰਗਸ ਕਰ ਰਹੇ ਹੈ ਤੇ ਜਲੰਧਰ ਵੀ ਕਿਉਂਕਿ ਜਿਹੜਾ ਅੱਗੇ ਉਹਨੇ ਫੈਸਟੀਵਲ ਸੀਜ਼ਨ ਸਟਾਰਟ ਹੋ ਗਿਆ ਇਹਦੇ ਵਿੱਚ ਜਿਵੇਂ ਦੁਸਹਿਰਾ ਹੈਗਾ ਫਿਰ ਦੀਵਾਲੀ ਸੀਜ਼ਨ ਹੈ ਤੇ ਸਾਨੂੰ ਬਾਹਰੋਂ ਵੀ ਡੀਜੀ ਲਾਅਨ ਆਰਡਰ ਵੱਲੋਂ ਫੋਰਸ ਮਿਲੀ ਹੈ ਤੇ ਇਹ ਚਾਹੀਦਾ ਹੈ ਮੇਨਲੀ ਫੋਰਸ ਦੀ ਪ੍ਰੈਜ਼ੈਂਸ ਹੋਵੇ ਲੋਕਾਂ ਦਾ ਜਿਹੜੀ ਸੈਂਸ ਆਫ ਸਿਕਿਉਰਟੀ ਹੈ ਉਹ ਬੜੀ ਵੱਧਦੀ ਹੈ ਕਿਉਂਕਿ ਲੋਕਾਂ ਨੇ ਹੁਣ ਅਗੇ ਬਾਜ਼ਾਰਾਂ ਦੇ ਵਿੱਚ ਆਪਣੀ ਖਰੀਦ-ਵੋਕਤ ਕਰਨੀ ਹੈ ਦੀਵਾਲੀ ਦੇ ਤਿਉਹਾਰ ਆਣੇ ਆ ਤਾਂ ਕਿ ਲੋਕੀ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨ ਕਿ ਲੋਕਾਂ ਨੂੰ ਕੀ ਅਪੀਲ ਕਰੋਗੇ ਸਰ ਲੋਕਾਂ ਨੂੰ ਇਹੀ ਅਪੀਲ ਹੈ ਵੀ ਇਹ ਜਿਹੜੇ ਸਾਡੇ ਤਿਉਹਾਰ ਹੈ ਬੜੇ ਪੁਰਾਣੇ ਤਿਉਹਾਰ ਹੈ ਬੜੇ ਲੋਕੀ ਜਿਵੇਂ ਹੁਣ ਵੀ ਦੇਖੋ ਨਰਾਤੇ ਖਤਮ ਹੋ ਰਹੇ ਆ ਤੇ ਅੱਗੇ ਦਸਹਿਰਾ ਸ਼ੁਰੂ ਹੋ ਰਿਹਾ ਹੈ ਇਹਦੇ ਵਿੱਚ ਲੋਕੀ ਬੜੇ ਸ਼ਰਧਾ ਨਾਲ ਮਨਾਉਂਦੇ ਆ ਲੋਕ ਬੜੇ ਈਮੋਸ਼ਨਲ ਹੁੰਦੇ ਆ ਰਾਮਲੀਲਾ ਨਾਲ ਚੱਲ ਰਹੀਆਂ ਆ ਤੇ ਵਧੀਆ ਤਰੀਕੇ ਨਾਲ ਮਨਾਣ ਤੇ ਸ਼ਾਂਤੀ ਪੂਰਨ ਬਣਾ ਲੈ ਤੇ ਜੇ ਕੋਈ ਵੀ ਕਿਸੇ ਨੂੰ ਲੱਗਦਾ ਵੀ ਕੋਈ ਸ਼ਰਾਰਤੀ ਅੰਸਰ ਹੈ ਤੇ ਹੁਣ ਸਾਰਿਆਂ ਨੂੰ ਪਤਾ ਜਿਹੜੀ ਸਾਡੀ ਹੈਲਪਲਾਈਨ ਹੈ 112 ਤੇ ਕਾਲ ਕਰਨ ਸਾਡੀ ਇਮੀਡੀਏਟਲੀ ਡੀਪੀਸੀ ਆ ਰਿਹਾ ਸਾਡੇ ਆਫੀਸਰ 24 ਘੰਟੇ ਹਾਜ਼ਰ ਨੇ ਲੋਕਾਂ ਦੀ ਡਿਊਟੀ ਲਈ ਤੇ ਵਧੀਆ ਤਰੀਕੇ ਨਾਲ ਤੇ ਸ਼ਾਂਤੀ ਮਈ ਤਰੀਕੇ ਨਾਲ ਨਿਪਟ ਕਰਨਾ ਸਰ 12ਵੇਂ ਕੋਰਸ ਤੋਂ ਇਹ ਜਿਹੜਾ ਮਿਲਿਆ ਹਾਂਜੀ 12ਵੀਂ ਸਾਨੂੰ 150 ਦੇ ਲਗਭਗ ਬੰਦਾ ਮਿਲਿਆ ਹੈ ਤਾਕੀ ਸਾਰਾ ਪੂਰਾ ਕਵਰ ਹੋ ਸਕੇ ਸਰ ਟ੍ਰੈਫਿਕ ਸਮੱਸਿਆ ਜਿਵੇਂ ਇਹ ਮੈਂ ਆਟੋ ਰਿਕਸ਼ੇ ਇਹਨਾਂ ਵਾਸਤੇ ਵਨਵੇ ਕੋਈ ਜਿਹਾ ਕੁਝ ਕੀਤਾ ਇਹਦੇ ਵਾਸਤੇ ਜਿਹੜੀ ਬੜੀ ਪੁਰਾਣੀ ਸਮੱਸਿਆ ਚੱਲ ਰਹੀ ਹੈ ਕਿ ਵੀ ਜਿਹੜੀਆਂ ਛੋਟੀਆਂ ਛੋਟੀਆਂ ਗਲੀਆਂ ਕਈ ਵਾਰ ਕਾਫੀ ਬਾਜ਼ਾਰ ਦੇ ਵਿੱਚ ਗਲੀਆਂ ਉਹਦੇ ਵਿੱਚੋਂ ਆ ਜਾਂਦੇ ਆ ਪਰ ਅਸੀਂ ਕੋਸ਼ਿਸ਼ ਕਰੀ ਜਾ ਰਹੇ ਆ ਦੇਵੇੜੇ ਕੋਈ ਨਾ ਕੋਈ ਇਹਦਾ ਹੱਲ ਕੱਢਾਂਗੇ